ਦੇ ਸਾਹਮਣੇ ਜਾਣਕਾਰੀ ਦਵੇ ਆਹੀ ਜਦੋਂ ਇਹਨਾਂ ਇਹ ਬਾਹਰ ਗਏ ਆ ਨਾ ਬਾਜਮਾਰੀ ਆ ਨਾ ਬਾਜਮਾਰੀ ਦਾ ਹੀ ਪੱਜ ਕੇ ਬਾਹਰ ਹੋਏ ਆ ਤੇ ਇਹੋ ਜਦੋਂ ਇਹਨਾਂ ਕੋਤੇ ਗੋਲੀ ਮਾਰ ਚੱਲੀ ਆ ਤੇ ਮੈਂ ਭਾਈ ਹਾਲ ਪੱਜ ਕੇ ਆ ਗਿਆ ਰਸੋਈ ਹਾਲ ਰਸੋਈ ਹਾਲ ਆ ਗਿਆ ਤੇ ਮੈਂ ਉਹਨੂੰ ਭਾਈ ਨੂੰ ਬਾਜਮਾਰਨ ਲੱਗਾ ਭਾਈ ਪੱਜ ਕੇ ਹੋਇਆ ਤੇ ਜਦੋਂ ਜੇ ਦੇਖੇ ਸਾਡੇ ਬੰਦੇ ਡਿੱਗੇ ਪਏ ਸੀ ਬਾਹਰ ਤੇ ਇਹ ਲੁੱਟਫੋ ਕਰਨ ਲੱਗੇ ਆ ਲੁੱਟ ਕੋਈ ਲੱਗੇ ਕਰਨ ਮੇਰੇ ਸਾਹਮਣੇ ਕੈਸ਼ ਉਸ ਟਾਈਮ ਹੈਗਾ ਸੀ ਅਜੇ ਕੋਈ ਕੈਸ਼ ਜੇਬ ਚ ਹੀ ਆ ਭਾਈ ਰੱਬ ਜਾਣਦਾ ਜਿੰਨਾ ਹੋਗੋ ਜੇਬ ਚ ਆ ਸੋ ਤੋਂ ਮੋਕੇ ਤੇ ਵੀ ਦਾ ਤੇ ਜਿਹੜਾ ਬੈ ਕੇ ਜਾ ਨਹੀਂ ਉਹ ਜਿਹੜਾ ਦੂਜਾ ਮੁੰਡਾ ਹੁੰਦਾ ਇੱਥੇ ਵਜੀ ਜਿਹੜਾ ਉਹ ਸਾਡਾ ਜਿਹਦੇ ਡੈਥ ਹੋਈ ਹੈ ਇੱਦਾਂ ਡੈੱਡ ਪਿਆ ਹੈ ਅੱਛਾ ਡੈੱਡ ਪਿਆ ਹੈ ਹਾਂ ਇਹ ਮੁੰਡੇ ਸਾਡੇ ਕਹਿੰਦੇ ਕਹਿੰਦੇ ਕਿ ਇਹਦੀ ਮਤਲਬ ਇਹ ਕਾਬਰ ਗਿਆ ਹੈ ਅੱਛਾ ਜਦੋਂ ਅਸੀਂ ਚੁੱਕ ਕੇ ਦੇਖਿਆ ਤਾਂ ਇੱਥੇ ਇਸ ਜਗ੍ਹਾ 'ਚ ਗੋਲੀ ਲੰਗੀ ਹੈ ਮੈਂ ਇਹਨੂੰ ਤੇ ਟਾਈਮ ਲਗਭਗ ਕਿੰਨੇ ਕੁ ਵਜੇ ਅੱਠ ਮਤਲਬ 8 12 12 15 20 ਦੇ ਵਿੱਚ ਇਹ ਹੁੰਦੇ ਆਈਏ ਮਾਲਕ ਇੱਥੇ ਬੈਠੇ ਸਾਡੇ ਹਾਂਜੀ ਮਾਲਕ ਇੱਥੇ ਬੈਠੇ ਹਾਂ ਹਲੋ ਤੋਂ ਇਹ ਇਹ ਤੋਂ ਬੱਚ ਜਾਣਕਾਰੀ ਆ ਗਿਆ ਨੂੰ 8:20 ਦੀ ਗੱਲ ਹੈ ਤੇ ਦੋ ਮੋਟਰਸਾਈਕਲ ਸਵਾਰ ਮੂੰਹ ਬੰਦ ਕੇ ਆਏ ਨੇ ਇਹ ਪਤਾ ਲੱਗਾ ਇਥੋਂ ਇਹਨਾਂ ਦੇ ਕੋਈ ਸ਼ਿਕਤੀ ਹੈ ਕਿ ਉਹਨਾਂ ਨੇ ਇੱਕ ਨੇ ਤੇਲ ਪੋਆ ਉਹਨਾਂ ਨੇ ਤੇਲ ਪਾ ਕੇ ਤੇ ਉਹਨਾਂ ਕੋ ਪੈਸੇ ਖੋਣ ਲੱਗ ਪਏ ਨੇ ਤੇ ਜਿਹੜਾ ਕਰਿੰਦਾ ਹੈ ਉਹਦੇ ਨਾਲ ਕਾਫੀ ਆਪਣਾ ਮੁਜਮਤ ਕੀਤੀ ਕਿ ਜਿਹਦੇ ਕਰਕੇ ਉਹ ਜਦੋਂ ਉਹਨੇ ਕਰਿੰਦੇ ਨੂੰ ਜਿਹੜੇ ਮਰਨ ਵਾਲੇ ਨੇ ਸ਼ੂਟ ਲਿਆ ਜਿਹੜਾ ਮੁੰਡਾ ਸੀ ਆਪਣਾ ਕੇਵਲ ਕੇਵਲ ਸਿੰਘ ਉਹਦਾ ਨਾਮ ਸੀ ਜਿਹੜਾ ਮਰਨ ਵਾਲਾ ਉਹਨੇ ਉਹਨੂੰ ਸੱਟ ਲਿਆ ਤੇ ਉਹ ਉਹਨੇ ਡੇਗੇ ਤੇ ਗੋਲੀ ਮਾਰ ਦਿੱਤੀ ਜਦੋਂ ਦੂਸਰਾ ਜਿਹੜਾ ਆਪਣਾ ਰਵੀ ਇੱਕ ਕਰੇਂਦਾ ਉਹ ਪੰਪ ਤੋਂ ਬਾਹਰ ਆਇਆ ਛਗਾਉਣ ਆਇਆ ਤੇ ਉਹਨੇ ਉਹਨੂੰ ਵੀ ਗੋਲੀ ਮਾਰ ਦਿੱਤੀ ਉਹਦੇ ਪੱਖੀ ਚ ਗੋਲੀ ਵੱਜੀ ਆ ਉਹ ਆਊਟ ਆਫ ਡੇਂਜਰ ਹੈ ਉਹ ਠੀਕ ਹੈ ਬਿਲਕੁਲ ਤੇ ਇੱਥੇ ਜਸੀਂ ਆਪਣਾ ਮੇਰੇ ਨਾਲ ਐਸਐਚਓ ਕਮਾਨ ਐਸਐਚਓ ਹਰਗੋਬਿੰਦਪੁਰ ਐਸ ਚੋਰੰਦਰ ਮੰਡਰ ਐਸੇ ਤੇ ਕਾਦੀਆਂ ਤੇ ਹੂਰ ਦੇ ਸੀਰੀ ਦੀ ਟੀਮ ਪਹੁੰਚ ਗਈ ਹੈ ਤੇ ਅਸੀਂ ਇਹਦੇ ਸੀਸੀ ਰਿਪੋਰਟਸ ਦੇਖ ਕੇ ਅਸੀਂ ਇਸ ਤਰ੍ਹਾਂ ਆਪਣਾ ਸਰਵੇ ਕਰ ਰਹੇ ਹਾਂ ਪਰਚਾ ਤਰਕਰਕੇ ਦਰਜ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹਾਂ ਸਰ ਕੋ ਕੈਸ਼ ਵੀ ਖੜਿਆ ਹੋਣ ਇਸ ਟਾਈਮ ਪੀਜ ਤੇ ਇਹਦੇ ਵਿੱਚੋ ਜੇ ਆਪਣਾ ਪੁੱਛਦੇ ਹਾਂ ਕਿੰਨਾ ਕੈਸ਼ ਸੀ ਕੀ ਕੈਸ਼ ਖੜਿਆ ਹੋ ਜੇ ਇਹ ਆਪਣਾ ਇੱਕ ਪੁਸ਼ਤੀਸ਼ ਦਾ ਮੈਟਰ ਹੈ ਅਸੀਂ ਪੁਸ਼ਤੀਸ਼ ਤੋਂ ਬਾਅਦ ਦੱਸਾਂਗੇ ਕਿੰਨਾ ਮੱਟ ਗਿਆ ਇਹ ਉਦਨਵਾਲ ਤੋਂ ਲੈ ਕੇ ਆਏ ਨੇ ਪੈਟਰੋਲ ਪੰਪ ਦੇ ਕੋਈ ਓਨਰ ਸੀਗੇ ਤੇ ਉਹਨਾਂ ਦੇ ਇਹ ਕੰਮ ਕਰਦੇ ਸੀਗੇ ਦੋ ਸੀਗੇ ਇੱਕ ਬਰਾਡਟ ਸੀਗਾ ਤੇ ਬਰਾਡਟ ਜਿਹਦਾ ਨਾਮ ਕੇਵਲ ਸਿੰਘ ਸੀਗਾ ਤੇ ਇਹ ਅ ਅਪ੍ਰੋਕਸੀਮੇਟਲੀ ਕੋਈ 40 ਕੇ ਸਾਲ ਏਜ ਹੋएगी ਤੇ ਤਕਰੀਬਨ ਇਹ ਪੌਨੇ 9 ਵਜੇ ਇਹ ਇਧਰ ਲੈ ਕੇ ਆਏ ਸੀਗੇ ਜਿਹੜੇ ਪੈਟਰੋਲ ਪੰਪ ਦੇ ਓਨਰ ਸੀਗੇ ਤੇ ਉਹ ਕੰਪਲੀਟ ਪਰਸਨ ਸੀਗੇ ਠੀਕ ਹੈ ਫਿਰ ਉਸ ਤੋਂ ਬਾਅਦ तकरीबन 7:30 ਵਜੇ तकरीबन ਇੱਕ ਹੋਰ ਪੇਸ਼ੈਂਟ ਆਇਆ ਸੀਗਾ ਜੋ ਕਿ ਉਹ ਵੀ ਉਸ ਪੈਟਰੋਲ ਬੰਦੇ ਹੀ ਕੰਮ ਕਰਦਾ ਸੀਗਾ ਤੇ ਉਸ ਦਾ ਨਾਮ ਰਵੀ ਕੁਮਾਰ son of ਗਿਰਦਾਰੀ لال ਏਜ 36 ইয়ারস ਸੀਗੇ ਤੇ ਇਹ ਦੋਨੋਂ ਹੀ ਲੈਜਿਸਟਰੀ ਆਫ ਗਨ ਸ਼ਾਟ ਐਸ ਪਰ देयर ਹਿਸਟਰੀ ਦੇ ਜੀਗਰ ਸਮਝ ਰਹਿਣ ਵਾਲਾ ਹੈ ਇਹ ਰੈਜ਼ੀਡੈਂਟ ਕਮ ਕਮ ਉਧਰ ਵੱਲ ਪੰਪਟੇ ਕਰਦੇ ਸੀ ਕਮ ਕਰਦੇ ਤੇ ਰੈਜ਼ੀਡੈਂਟ ਦਾ ਨੀ ਪੈਟਰੋਲ ਪੰਪ ਓਨਰ ਨੂੰ ਨਹੀਂ ਪਤਾ ਇਹਨੂੰ ਰੈਫਰ ਕਰਤਾ ਰਵੀ ਕੁਮਾਰ ਨੂੰ ਰਵੀ ਕੁਮਾਰ ਰੈਫਰ ਕਰ ਦਿੱਤਾ ਗਿਆ ਇਹਦੇ ਇਹਦੇ ਵੀ ਇੱਕ ਸੀਰੀਅਸ ਸੀਗੀ ਹਾਲਤ ਇਹ ਗਨ ਸ਼ਾਟ ਇੰਕਰੀ ਸੀਗੀ ਤੇ ਜਿਹੜਾ ਦੂਸਰਾ ਕੇਵਲ ਸਿੰਘ ਆ ਉਹ ਬਰਾਡ ਡੈੱਟ ਸੀਗਾ ਰਵੀ ਕੁਮਾਰ ਹੀ ਖਲਾਕੇ ਤਾਂ ਦੇ ਅ ਥੋੜੀ ਸੀਜੇ ਸੀ ਲੱਗ ਰਹੀ ਥੋੜੇ ਨਾ ਫਕਰ ਠੀਕ ਗੋਲੀ